ਆਹ ਲੜਾਈ ਪੰਜਾਬ ਨੂੰ ਬਚਾਉਣ ਦੀ ਲੜਾਈ ਹੈ। ਇੱਥੇ ਬਾਹਰੋਂ ਦਿੱਲੀਓਂ ਆਏ ਲੋਕ ਲੁੱਟਣ ਆਏ, ਸਾਢੇ ਤਿੰਨ ਸਾਲ ਹੋ ਗਏ ਲੁੱਟਦੇ ਨੂੰ, ਪਰ ਪੰਜਾਬ ਨੂੰ ਬਰਬਾਦ ਕਰ ਦਿੱਤਾ ਇਹਨਾਂ ਨੇ। ਇਸ ਕਰਕੇ ਜਿਹੋ ਜਿਹਾ ਮਾਹੌਲ ਬਣ ਰਿਹਾ ਹੈ। ਲੁਧਿਆਣਾ ਵੈਸਟ ਹਲਕੇ ਦੇ ਮੈਂ ਸਾਰੇ ਵੋਟਰਾਂ ਨੂੰ ਬੇਨਤੀ ਕਰਦਾ, ਪੂਰਾ ਪੰਜਾਬ ਤੁਹਾਡੇ ਤਰਫ ਦੇਖ ਰਿਹਾ ਹੈ, ਸਾਰੇ ਪੰਜਾਬ ਤੁਹਾਡੇ ਤਰਫ ਦੇਖ ਰਿਹਾ ਕਿ ਤੁਸੀਂ ਪੰਜਾਬ ਨੂੰ ਬਚਾ ਸਕਦੇ ਹੋ। ਇਹਨਾਂ ਲੁਟੇਰਿਆਂ ਨੂੰ ਭਜਾਉਣਾ ਬਹੁਤ ਜ਼ਰੂਰੀ ਹੈ ਤੇ ਸ਼੍ਰੋਮਣੀ ਅਕਾਲੀ ਦਲ ਇੱਕ ਪੰਜਾਬ ਦੀ ਫੌਜ ਹੈ ਜਿਹੜੀ ਆ ਲੁਟੇਰਿਆਂ ਨੂੰ ਭਜਾਊਗੀ ਤੁਹਾਡੇ ਆਸ਼ੀਰਵਾਦ ਨਾਲ। ਸੋ ਮੈਨੂੰ ਮਾਣ ਹੈ ਆਪਣੇ ਵਰਕਰਾਂ ਤੇ। ਸ਼੍ਰੋਮਣੀ ਅਕਾਲੀ ਦਲ ਦੇ ਬਹਾਦਰ ਵਰਕਰ ਦਾ ਮੁਕਾਬਲਾ ਕੋਈ ਕਰ ਨਹੀਂ ਸਕਦਾ। ਇਸ ਕਰਕੇ ਮੈਂ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ, ਤੁਹਾਡੇ ਸਿਰ ਤੇ ਹੁਣ ਜੰਗ, ਆਪਾਂ ਜੰਗ ਬੜੀ ਬਹਾਦਰੀ ਨਾਲ ਲੜੀ ਹੈ ਤੇ ਹੁਣ ਜਿੱਤ ਤੁਹਾਡੀ ਹੋਣੀ ਹੈ। ਅੱਜ ਲੋੜ ਹੈ ਪੰਜਾਬ ਨੂੰ ਪੰਜਾਬ ਦੀ ਖੇਤਰੀ ਪਾਰਟੀ, ਜਿਹੜੀ ਪਾਰਟੀ ਨੇ ਇੱਕ ਸੌ ਪੰਜ ਸਾਲ ਆਪਣੀ ਪੰਜਾਬ ਦੀ, ਦੇਸ਼ ਦੀ, ਕੌਮ ਦੀ ਲੜਾਈ ਲੜੀ ਤੇ ਹਰ ਵਾਰ ਆਪਣੀ ਜੰਗ ਲੜ ਕੇ ਦੇਸ਼ ਤੇ ਪੰਜਾਬ ਨੂੰ ਤੇ ਕੌਮ ਨੂੰ ਬਚਾਇਆ। ਇਸ ਕਰਕੇ ਆਓ ਆਪਾਂ ਇਕੱਠੇ ਹੋ ਕੇ, ਆਪਣੀ ਜ਼ਿੰਮੇਵਾਰੀ ਬਣ ਗਈ ਹੈ ਪੰਜਾਬ ਨੂੰ ਬਚਾਉਣ ਤੇ, ਤੇ ਪੰਜਾਬ ਨੂੰ ਬਚਾਵਾਂਗੇ। ਉੱਨੀ ਤਰੀਕ ਤੋਂ ਬਾਅਦ ਲਗਾਤਾਰ ਸੰਘਰਸ਼ ਚੱਲੂਗਾ ਜਦੋਂ ਤੱਕ ਆ ਲੁਟੇਰੇ ਪੰਜਾਬ ਤੋਂ ਨਹੀਂ ਭਜਾਏ ਜਾਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।